ਇੱਥੇ ਜਾਂਦਾ ਹੁੰਦਾ ਮੁੱਖ ਮੰਤਰੀ ਇੱਥੇ ਜਾਂਦਾ ਨਹੀਂ ਹੁੰਦਾ ਯਾਰ ਮੁੱਖ ਮੰਤਰੀ ਵੀ ਤਾਂ ਲੋਕਾਂ ਚੋਂ ਨਿਕਲਦਾ ਹੈ ਤੇ ਜਦੋਂ ਮੁੱਖ ਮੰਤਰੀ ਨਹੀਂ ਰਹਿੰਦਾ ਫੇਰ ਲੋਕਾਂ ਚ ਰਹਿੰਦਾ ਉਹ ਤੁਸੀਂ ਉਹਨੂੰ ਐ ਕਿਉਂ ਬਣਾ ਦਿੰਦੇ ਹੋ ਵੀ ਪਤਾ ਨਹੀਂ ਕੀ ਹੋਊਗਾ ਬਣ ਕੇ ਆਓ ਸੋ ਇਹ ਮੇਰਾ ਪਹਿਲਾਂ ਮੈਂ MP ਦੇ ਤੌਰ ਤੇ ਵੀ ਇਹਦੀ ਕੀਤਾ ਲੋਕ ਮੈਨੂੰ ਮੈਨੂੰ ਮੇਰਾ ਬਜ਼ੁਰਗ ਇੱਕ ਜਦੋਂ ਨਵਾਂ ਨਵਾਂ MP ਬਣਿਆ ਨਾ ਮੈਂ ਕਈ ਵਾਰੀ ਗੱਲ ਸੁਣਾਈ ਹੈ ਅੱਜ ਫੇਰ ਸੁਣਾ ਦਿੰਨਾ 2014 ਸੰਗਰੂਰ ਤੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਮੈਂ ਸੰਗਰੂਰ ਤੋਂ ਬਰਨਾਲੇ ਨੂੰ ਜਾ ਰਿਹਾ ਸੀ ਰਸਤੇ 'ਚ ਇੱਕ ਪਿੰਡ ਪੈਂਦਾ ਉੱਥੇ ਬਜ਼ੁਰਗ ਤਾਸ਼ ਖੇਡ ਰਹੇ ਸੀ ਮੈਂ ਇੱਦਾਂ ਹੀ ਜਾਂਦਾ ਸੀਗਾ ਗੱਡੀ 'ਚ ਮੈਂ ਰੁਕਿਆ ਗਿਆ ਬਜ਼ੁਰਗਾਂ ਨਾਲ ਗੱਲ ਕਰੀਏ ਰੋਕ ਗੱਡੀ ਰੋਕ ਗੱਡੀ ਰੋਕ ਕੇ ਮੈਂ ਉਹਨਾਂ ਦੇ ਚਬੂਤਰੇ 'ਤੇ ਚੜ ਗਿਆ ਮੈਂ ਕਹੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਐਮਪੀ ਸਾਹਿਬ ਮੈਂ ਕਹਾ ਐਮਪੀ ਆਇਆ ਸਕਦਾ ਹੈ मैं जी हाँ नहीं कोई मतलब अँ हो हो लिया चाहे दुध च पत्ती पवाए कहन लग गए मुंडा भेजता सेवा बैठो जी बैठो जी एम पी साहब एक सत्तर पचहत्तर साल का बजुर्ग मेरे ए हाथ लावे फिर फे फिर इदा हाथ लावे जो मैं वे वाल देखा व अथरू से नम सी अखा ਮੈਂ ਕਹ ਪਿਛੁਰਗੋ ਮੈਂਥੋਂ ਕੋਈ ਗਲਤੀ ਹੋ ਗਈ ਤਾਂ ਮੈਂ ਮਾਫੀ ਚਾਹਉਣਾ ਕੀ ਗੱਲ ਹੋ ਗਈ ਅੱਖਾਂ ਚ ਅੱਥਰੂ ਕਿਉਂ ਨੇ ਇਹ ਹੈ ਜੀ ਗੱਲ ਕਹੀ ਉਸ ਬੰਦੇ ਨੇ ਕਾਲ ਜਾਂ ਚੀਰ ਕੇ ਲੰਗੀ ਕਾਲ ਜਾਂ ਚੀਰ ਕੇ ਲੰਗੀ ਕਹਿੰਦਾ ਪੁੱਤ ਤੇਰੀ ਕੋਈ ਗਲਤੀ ਨਹੀਂ ਕਹਿੰਦਾ ਇੰਨਾ ਹੱਥਾਂ ਨਾਲ ਬਹੁਤ ਐਮਪੀ ਬਣਾਇਆ ਪਰ ਕਬ ਦੇ ਹੱਥ ਹੀ ਬਣਾਏ ਹੋਏ ਕੈਂਪੀ ਨੂੰ ਆਪ ਹੱਥ ਲਾ ਕੇ ਅੱਜ ਪਹਿਲੀ ਵਾਰੀ ਦੇਖਿਆ ਤਰਸਾਂ ਤੇ ਲੋਕ ਤਰਸਾਂ ਤੇ ਹੱਥੀ ਬਣਾਏ ਹੋਏ ਮੁੱਖ ਮੰਤਰੀ ਨਾਲ ਹੱਥ ਨਹੀਂ ਮਿਲਾ ਸਕਦੇ ਪੜਾ ਹੋ ਜੋ ਜੀ ਲੈ ਦੱਸੋ ਠੀਕ ਹੈ ਸਿਕਿਉਰਿਟੀ ਦਾ ਪ੍ਰੋਟੋਕਾਲ ਹੈ ਕੋਈ ਗੱਲ ਨਹੀਂ ਪਰ ਇਹਦਾ ਮਤਲਬ ਇਹ ਥੋੜੀ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਹੀ ਮਿਲਣ ਨਹੀਂ ਦਿਓਗੇ ਆ ਤੁਹਾਡਾ ਐਮਪੀ ਆ ਜਿਹੜਾ ਉੱਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪਾਟ ਦਿੰਦਾ ਇੱਥੇ ਨਲਕਾ ਲਵਾਇਆ ਨਹੀਂ ਕੋਈ ਇਟਸ ਨੋਟ ਅ 9 ਟੂ 5 ਜੌਬ ਮਿਸਟਰ ਸਨੀ ਦਿਓਲ ਸਨੀ ਦਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜਾਏ ਕੋਈ ਪਤਾ ਨਹੀਂ ਕਿਸੇ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜਾਏ ਫਿਰ ਫੋਨ ਕਰਨਾ ਪੈ ਜਾਏ ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ ਗੱਲ ਨਹੀਂ ਬਾਤ ਨਹੀਂ ਆ ਕੇ ਬੋਟ ਤੁਸੀਂ ਵੀ ਮੈਂ ਮੈਂ ਉਹ ਕੀ ਕਮਾਇਆ ਮੈਂ ਨਹੀਂ ਬੋਲਦਾ ਯਾਰ ਹੁੰਦਾ ਨਹੀਂ ਵੀ ਮੈਂ ਤੁਹਾਡਾਂ ਰੋਸਿਆ ਹੋਇਆ ਆ ਉਹ ਗੱਲ ਹੈ ਯਾਰ ਕੋਈ ਦੇਖਤਾ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ ਥੋੜਾ ਉਹ ਚੱਕ ਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜਿਆ ਤੁਸੀਂ ਉਹਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਫੇ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲੋਂਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਹੈ ਲੋਕਾਂ ਚ ਤੇ ਸਰਕਾਰ ਚ ਬ੍ਰਿਜ ਹੁੰਦਾ ਹੈ ਐਮਪੀ ਮੈਂ ਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਦੇ ਕਿਸੇ ਮਨਿਸਟਰ ਕੋਲੇ ਕਦੇ ਕਿਸੇ ਮਨਿਸਟਰ ਕੋਲੇ ਐਮਪੀ ਦਾ ਐਮਪੀ ਦਾ ਹੱਥ ਹੱਕਮ ਨਹੀਂ ਦ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਵੀ ਨਹੀਂ ਰਹੇ ਹੱਦ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਉਹਦੇ ਹੱਲ ਕੇ ਚ ਆ ਜਾ ਯਾਰ ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ ਸਾਡੀ ਕਿਸਮਤ ਹੈ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING Day ਹੈ ਉਹਦੇ ਸੁੱਚ ਦੱਪਣੀਆਂ ਨਾ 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 ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਿਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ ਚੱਕ ਕੇ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ ਉਹ ਵੀ ਉਹ ਪਾਰਟੀਆਂ ਕੀ ਸਮਝਦੇ ਨੇ ਗੁਰਦਾਸਪੁਰ ਵਾਲੇ ਐ ਫੇਮਸ ਬੰਦੇ ਕੋ ਡਾਲ ਦੇਤੇ ਹਨ ਉਹਨਾਂ ਦੇ ਹੋਰ ਨੂੰ ਲਿਆਉਣਗੇ ਇ ਉਹਨਾਂ ਨੂੰ ਬਾਦਿਓ ਫੇਪਾਲਦੇ ਰਹੋ ਵੀ ਕਿੱਥੇ ਬੰਦੇ ਆਵਦੇ ਚੋ ਜਿਤਾਓ ਬੰਦੇ ਆਵਦੇ ਚੋ ਖੜੇ ਕਰੋ ਆਵਦੇ ਚੋ ਨਿਕਲੋ ਆਪ ਨਿਕਲੋ ਆਪ ਫੁੱਟੋ ਆਂਡੇ ਦੀ ਕਿਸਮਤ ਚ ਆਂਡਾ ਜਿਹੜਾ ਨਾ ਜਿਹੜਾ ਵੀ ਅੰਡਾ ਹੈ ਮੁਰਗੀ ਦਾ ਭਾਵੇਂ ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਆਂਡੇ ਨੇ ਅਗਲ ਨੋਟ ਕਰ ਲਿਓ ਕਿ ਭਗਵਾਨ ਤੁਮਾਨ ਕਹਿ ਕੇ ਗਿਆ ਸੀ ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਆਂਡੇ ਨੇ ਟੁੱਟਨੇ ਟੁੱਟਣਾ ਹੈ ਫਰਕ ਇੰਨਾ ਕਹੇ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਅੰਦਰਲੀ ਜ਼ਿੰਦਗੀ ਖਤਮ ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਜਿੰਦਗੀ ਸ਼ੁਰੂ ਆਈਂਦਾ ਫਰਕ ਹੈ ਅੰਦਰੋਂ ਫੁੱਟੋ ਆਪ ਫੁੱਟੋ ਇਹ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ ਐਮਪੀ ਬੰਬੇ ਤੋਂ ਲੈਣਾ ਜ਼ਰੂਰੀ ਹੈ ਤੁਹਾਡੇ ਚ ਕਿਉਂ ਨਹੀਂ ਬਣ ਸਕਦੇ ਐਮਐਲਏ ਬਣੇ ਨੇ ਭੋਏ ਵਾਲੇ ਬੈਠੇ ਆ ਉਹ ਕਰਤਾਰਪੁਰ ਵਾਲੇ ਬੈਠੇ ਆ ਕੀ ਗੱਲ ਤੁਹਾਡੇ ਚ ਕਿਉਂ ਨਹੀਂ ਬਣ ਸਕਦੇ ਭਾਈ ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬੈਣਾ ਨਹੀਂ ਆਉਂਦਾ ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ ਕੀ ਕਹਿੰਦੇ ਸੀ ਪਹਿਲਾਂ ਭਗਵਾਨਤਮਾਨ ਕੋਲੇ ਤਜਰਬਾ ਨਹੀਂ ਮੈਂ ਕਿਹਾ ਲੋਕ ਦੁਖੀ ਹੂ ਤਜਰਬੇਕਾਰਾਂ ਤੋਂ ਨੇ ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਣੀ ਚੱਲ ਗਈ ਬਿਜਲੀ ਨਹੀਂ ਫ੍ਰੀ ਹੋਣੀ ਹੋ ਗਈ ਸਾਲ ਨਹੀਂ ਕੱਟਦਾ ਸਾਲ ਵੀ ਕੱਟ ਲਿਆ ਦੂਜਾ ਸਾਲ ਨਹੀਂ ਲੱਗਣ ਦਿੰਦੇ ਇਹਨੂੰ ਦੂਜਾ ਵੀ ਲੱਗ ਗਿਆ 2 ਸਾਲ ਤੋਂ ਪਹਿਲਾਂ ਪਹਿਲਾਂ ਸੈੱਟ ਲੈਣਾ ਕੰਮ ਜਲੰਧਰ ਨਹੀਂ ਜਿੱਤ ਸਕਦੇ ਜਿੱਤ ਲਈ ਹੁਣ ਲੋਕ ਸਭਾ 'ਚ ਵੇਖਿਓ ਸ਼ਰਤ ਲਾ ਕੇ ਕਹਿੰਦਾ ਮੈਂ ਲੋਕ ਸਭਾ 'ਚ ਮੈਂ ਤੁਹਾਡੇ ਬਿਹਫ ਤੇ ਕਹਿੰਦਾ ਮੈਂ ਮਾਣ ਨਾਲ ਕਹਿੰਦਾ ਪ੍ਰਾਊਡ ਨਾਲ ਨਹੀਂ ਕਹਿੰਦਾ ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ ਚ ਕਿਉਂਕਿ ਤਾਂ ਲੋਕਾਂ ਜਾਣਦੇ ਨਹੀਂ ਨਾ ਇਹ ਤਾਂ ਕਾਨਵੈਂਟ ਸਕੂਲਾਂ ਚ ਪੜੇ ਨੇ ਪੰਜਾਬੀ ਬੋਲਣੀ ਨਹੀਂ ਆਉਂਦੀ ਉਹ ਕਹਿ ਦਿੰਦੀ ਆ ਹਰ ਸਿਮਰਤ ਕੌਰ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਮੈਂ ਕਿਹਾ ਦਵਾਰਾ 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 ਕਰੀਂ ਕਹਿੰਦੇ ਚੋਨਾ ਫਿਰ ਚੋਨਾ ਮੈਂ ਕਿਹਾ ਪਹਿਲਾਂ ਚੋਨਾ ਕਹਿੰਦੀ ਆ ਜਾਂ ਚੋਨਾ ਕਹਿੰਦੀ ਆ ਇਹ ਪਤਾ ਹੀ ਨਹੀਂ ਸੁਖਵੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿਲਣਾ ਨਹੀਂ ਦਿੰਦੀਆਂ ਜਦੋਂ ਡਿਪਟੀ ਸੀਐਮ ਸੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਤਪੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦਾ ਜੀ ਕਿਵੇਂ ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਨੀਆਂ ਪੈਂਦੀਆਂ ਫਿਰ ਐਂ ਦੱਬਣਾ ਪੈਂਦਾ ਉਹ ਕਹਿੰਦੇ ਆ ਚੱਲੀਏ ਛੱਡੋ ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ ਪੜੀ ਬਾਹਰ ਆਣੇ ਸਕੂ ਦਾ ਚਾਹੇ ਕੀ ਕੀ ਮਾਰ ਨਾਲ ਕਰ ਲਨਗੇ ਸਾਡਾ ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਨੇ ਦਿਮਾਗ ਖਰਾਬ ਹੋ ਗਏ ਤੁਹਾਡਾ ਹੋਇਆ ਨਹੀਂ ਮੈਂ ਕਿਹਾ ਫਰਕ ਇਹਨਾਂ ਕਾ ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਬਸ ਇਹਨਾਂ ਪਰ ਮੈਨੂੰ ਕੋਈ ਮਸ਼ਹੂਰੀ ਦੀ ਲੋਟ ਨਹੀਂ ਯਾਰ ਮੈਨੇ ਤਾਂ ਸਾਡੇ 17 ਸਾਲ ਦੇ ਨੇ ਤੂੰ ਸਟਾਰ ਬਣਾਦਾ ਸੀ ਕਿੰਨੀ ਵਾਰੀ ਮੈਂ ਪਠਾਨਕੋਟ ਉੱਥੇ ਸ਼ੋਅ ਕਰਨਾ ਆਇਆ ਹਾਂਗਾ ਤੁਸੀਂ ਦੇਖੇ ਵੀ ਹੋਣਗੇ ਕਈਆਂ ਨੇ ਸ਼ੋਅ ਹਨ ਪਠਾਨਕੋਟ ਦੇ ਵਿੱਚ ਭਗਵੰਤ ਮਾਨ ਨਾਈਟ ਫਲਾਣਾ ਕੋਈ ਪੈਸੇ ਦੀ ਕਮੀ ਪੈਸੇ ਕਰਕੇ ਆਏ ਤੇ ਇੱਧਰੋਂ ਪੈਸੇ ਕਮਾਉਣੇ ਹਰਾਮ ਦੇ ਪੈਸੇ ਕਮਾਈਏ ਜਦੋਂ ਪ੍ਰਮਾਤਮਾ ਨੇ ਇੰਨੀ ਕਲਾ ਦੇਤੀ ਫਿਰ ਮੈਂ ਉੱਥੇ ਹੀ ਕਮਾ ਲੈਂਦਾ ਜਾਂ ਤਾਂ ਉੱਥੇ ਪੈਸੇ ਦੀ ਕਮੀ ਹੁੰਦੀ ਨਾ ਫਿਰ ਮੈਂ ਇੱਧਰ ਆਉਂਦਾ ਇੱਧਰ ਆ ਕੇ ਮੈਂ ਪੈਸਾ ਖਾਊਂਗਾ ਇੱਕ ਗੱਲ ਦੀ ਗਰੰਟੀ ਦੇ ਦੇਣਾ ਇੱਕ ਪਾਸੇ 1 ਰੁਪਈਆ ਪਿਆ ਹੋਵੇ ਥੋੜਾ ਪਬਲਿਕ ਮਨੀ ਇੱਕ ਪਾਸੇ 1 ਰੁਪਇਆ ਪਿਆ ਹੋਵੇ ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ ਮੈਂ ਸਲਫਾਸ ਦੀ ਗੋਲੀ ਖਾਉਂਗਾ ਮੱਲੀ ਬਾਤ ਨਹੀਂ ਚੱਕੇ ਹੋਟਲ ਵੀ ਸਾਡੇ ਸਾਰੇ ਬੱਸਾਂ ਵੀ ਸਾਡੀਆਂ ਸਾਰੀਆਂ ਟਾਬੇ ਵੀ ਸਾਡੇ ਸਾਰੇ ਰੇਤਾ ਵੀ ਸਾਡਾ ਠੇਕੇ ਵੀ ਸਾਡੇ ਪਤਨ ਦਾ ਧਰਮਰਾਜ ਨਾਲ ਗੱਲ ਹੋ ਗਈ ਵੀ ਥੋੜੇ ਵਾਲੇ ਅੰਦਰ ਆ ਸਕਦੇ ਉੱਪਰ ਲੈ ਗਏ ਨਾਲ ਇਹਦੋਂ ਪਹਿਲਾਂ ਵਾਲੇ ਉਹਨਾਂ ਦੇ ਲੈ ਗਏ ਕੀ ਕੀ ਲੈ ਕੇ ਨਾਲ ਬਦਨਾਮੀ ਵੀ ਲੈ ਕੇ ਗਏ ਓਏ ਚਾਰ ਬੰਦਿਆਂ ਦੀ ਕੋਈ ਜ਼ਿੰਦਗੀ ਬਦਲ ਦੋ ਓਏ ਕੋਈ ਦੁਆਵਾਂ ਲੈ ਲਓ ਚਾਰ ਬੰਦੇ ਯਾਦ ਰੱਖ ਲੈਣਗੇ ਸੁਰਜੀਤ ਪਾਤਰ ਨੇ ਕਿਹਾ ਐਨਾ ਸੱਚ ਨਾ ਬੋਲ ਕੇ ਕੱਲਾ ਰਹਿ ਜਾਵੇਂ ਚਾਰਕ ਬੰਦੇ ਛੱਡ ਲੈ ਮੋਢਾ ਦੇਣ ਲਈ ਇੱਥੇ ਮੋਢਾ ਦੇਣ ਵਾਸਤੇ ਲੋਕ ਨਹੀਂ ਹੁੰਦੇ जिन्ना चर देखो शायर ने लिखा जिंदगी की है अपनी अपनी जिंदगी की है आदमी आप आदमी कह आ दमी दम आ दम ना आया तो बस खत्म दम आ रहे हैं तो आ दमी का वास्ते पाप कमाई जाने हैं मोहम्मद बख्श ਬੜਾ ਵੱਡਾ ਸ਼ਾਇਰ ਹੋਇਆ ਸੂਫੀ ਸ਼ਾਇਰ ਉਹ ਕਹਿੰਦਾ ਜਿੰਨਾ ਵਾਸਤੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ ਪੈਰ ਪਸਾਰ ਪੈਂ ਵਿੱਚ ਵਿੜੇ ਚੱਕੋ ਚੱਕੋ ਕਰਦੇ ਸੂਝ ਨਹੀਂ ਛਣ ਦਿੰਦੇ ਸਾਹਾਂ ਦੀ ਹੈ ਗੱਲ ਸਾਹਾਂ ਦੀ ਹੈ ਜੀ ਸਾਹਾਂ ਦੀ ਤੰਦ ਦੀ ਗੱਲ ਹੈ ਜੀ ਤੰਦ ਟੁੱਟ ਗਈ ਤਾਂ ਮਲਾਜਦਾਰੀ ਟੁੱਟ ਗਈ ਬਸ ਹੋਰ ਕੀ ਹੈ ਹੋਰ ਕੁਝ ਨਹੀਂ ਆਪਾਂ ਵੀ ਗੱਲਾਂ ਕਰਦੇ ਹਜੇ ਪਰਸੋਂ ਮੈਨੂੰ ਮਿਲਿਆ ਸੀ ਯਾਰ ਆਹ ਗੱਲਾਂ ਕਰਦਾ ਸੀ ਐਂ ਕਰਾਂਗੇ ਬੰਦੇ ਤੁঝে ਪਤਾ ਨਹੀਂ ਆਪਣੇ ਮਲਾਲ ਕਾ ਪਲਕੀ ਖਬਰ ਨਹੀਂ ਸਮਾਨ 80 ਸਾਲ ਕਾ ਆ ਕਰ ਦਾਂਗੇ ਉਹ ਕਰ ਦਾਂਗੇ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਜਿੰਨਾਂ ਕੋਲੇ ਲੱਖਾਂ ਤੇ ਕਰੋੜਾਂ ਨੇ ਮੈਨੂੰ ਬੁਲਾਉਂਦੇ ਪਏ ਨੇ ਜਾ ਸਕਦਾ ਵਾਂ ਪਰ ਨਹੀਂ ਜਾਂਦਾ ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ ਮੈਂ ਪਰਖ ਲਿਆ ਸਭ ਤੋਂ ਵੱਧ ਸਾਹਾਂ ਦਾ ਭਾਰ ਹੀ ਭਾਰੀ ਹੈ ਮੈਂ ਪਰਖ ਲਿਆ ਜਦਰਾ ਸੋਚੋ ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ ਜਿੰਨਾ ਚਿਰ ਸਾਹ ਨੇ ਉਹਨਾਂ ਚ ਡੁੱਬੋਂਗੇ ਜਦੋਂ ਸਾਹ ਨਿਕਲ ਕੇ ਉੱਪਰ ਆ ਜਾਵਾਂਗੇ ਇਹ ਤਾਂ ਮਰ ਭਾਰ ਕੀ ਨਾ ਸੀ ਸਾਹਾਂ ਦਾ ਸੋ ਕਾਦੇ ਵਾਸਤੇ ਯਾਰ ਕਿਸੇ ਦੇ ਹੱਕ ਮਾਰੀ ਜਾਂਦੇ ਹੋ ਕਿਸੇ ਗਰੀਬ ਤਾਂ ਰੋਟੀ ਖਾ ਲੈਣ ਦੋ ਉਹਨੂੰ ਯਾਰ ਐ ਕਿ ਖੋਹਨੇ ਹੋ ਬੁਰਕੀਆਂ ਕਿਉਂ ਖੋਹਨੇ ਹੋ ਕਿਸੇ ਦੇ ਮੂੰਹ ਚੋਂ ਮੈਂ ਤੁਹਾਨੂੰ ਅੰਨਦਾਤੇ ਸਮਝਦਾ ਤੁਸੀਂ ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਚਲਾਉਂਦੇ ਹੋ ਸਰਕਾਰ ਨੂੰ ਟੈਕਸ ਦਿੰਦੇ ਹੋ ਅਸੀਂ ਉਸੇ ਟੈਕਸ ਨਾਲ ਬਹੁਤ ਸਾਰੀਆਂ ਸਹੂਲਤਾਂ ਦਿੰਦੇ ਆ ਸੋ ਵਪਾਰੀ ਵਰਗ ਨੂੰ ਮੈਂ ਕਹਿਣਾ ਕਿ ਤੁਸੀਂ ਤੁਹਾਨੂੰ ਚੋਰ ਕਰਕੇ ਜਾਣਿਆ ਜਾਂਦਾ ਹੈ ਵੀ ਪਤਾ ਨਹੀਂ ਚੋਰੀ ਕਰਦੇ ਹੋ ਨਹੀਂ ਜੇ ਤੁਹਾਡਾ ਪੈਸਾ ਤੁਹਾਡੇ ਤੇ ਲੱਗਣ ਲੱਗ ਜਾਏ ਤੇ ਤੁਹਾਨੂੰ ਵਿਸ਼ਵਾਸ ਹੋ ਜਾਏ ਕਿ ਸਾਡਾ ਪੈਸਾ ਸਰਕਾਰ ਸਾਡੇ ਤੇ ਲਾਉਂਦੀ ਹੈ ਚਾਹੇ 병ਲਾ ਕਲੀਨਿਕ ਖੋਲ੍ਹੇ ਚਾਹੇ ਹਸਪਤਾਲ ਖੋਲ੍ਹੇ ਚਾਹੇ ਟਰੋਮਾ ਸੈਂਟਰ ਬਣਾ ਦੇ ਚਾਹੇ ਹਾਈਵੇ ਬਣਾ ਦੇ ਤਾਂ ਤੁਸੀਂ ਸਹੀ ਟੈਕਸ ਪੂਰਾ ਪ੍ਰੋਪਰ ਟੈਕਸ ਦੇਣ ਲੱਗ ਜਾਓਗੇ ਸਾਡੀ ਇਹ 2 ਸਾਲ ਦਾ ਐਕਸਪੀਰੀਅੰਸ ਹੈ ਸਾਡਾ ਰੈਵਨਿਊ ਵੱਧ ਗਿਆ ਅਸੀਂ ਕੁਝ ਵੀ ਨਹੀਂ ਕੀਤਾ ਵਪਾਰੀ ਵੈਸੀ ਟੈਕਸ ਦੇਣ ਲੱਗੇ ਕਹਿੰਦੇ ਯਾਰ ਚੰਗੇ ਬੰਦੇ ਆ ਗਏ ਸਾਡੇ ਤੇ ਲਾਉਣਗੇ ਕੋਈ ਗੱਲ ਨਹੀਂ ਇਹ ਇਸ ਗੱਲ ਵਾਸਤੇ ਆਵਦੇ ਆਪ ਵਾਸਤੇ ਤਾੜੀ ਮਾਰ ਲੋ ਇੱਕ ਸਰਕਾਰਾਂ ਦਾ ਕੰਮ ਹੁੰਦਾ ਹੈ ਬਿਜ਼ਨਸ ਨੂੰ ਓਪਰਚੁਨਿਟੀ ਦੇਣਾ ਵਪਾਰੀ ਦਾ ਕੰਮ ਹੈ ਆਪਣੇ ਬਿਜ਼ਨਸ ਨੂੰ ਵਧਾਉਣਾ ਸਰਕਾਰਾਂ ਦਾ ਫਰਜ਼ ਹੈ ਉਸ ਬਿਜ਼ਨਸ ਨੂੰ ਵਧਾ ਕੇ ਆਪਣੇ ਲੋਕਾਂ ਨੂੰ ਕੰਮ ਤੇ ਲਾਉਣਾ ਉਹ ਤੁਸੀਂ ਕਰ ਰਹੇ ਹੋ ਤੁਸੀਂ ਅੱਜ ਦੱਸਿਆ ਬਹੁਤ ਸਾਰੀਆਂ ਕਮੀਆਂ ਵੀ ਨੇ ਅੱਜੇ 75 ਸਾਲ ਪੁਰਾਣੇ ਪੰਗੇ ਨੇ ਹੌਲੀ-ਹੌਲੀ ਠੀਕ ਹੋ ਜਾਣਗੇ ਯਕੀਨ ਰੱਖੋ ਪਹਿਲੀ ਗੱਲ ਤਾਂ ਇਹ ਇਦੋਂ ਪਹਿਲਾਂ ਐ ਕਦੇ ਸਾਰੀ ਪੰਜਾਬ ਸਰਕਾਰ ਕਦੇ ਤੁਹਾਡੇ ਸਾਹਮਣੇ ਬੈਠੀ ਐ ਤੁਹਾਡੇ ਘਰੇ ਆ ਕੇ ਹਾਂਜੀ ਹੋ ਨਹੀਂ ਸਕਦਾ ਪਹਿਲਾਂ ਪਹਿਲਾਂ ਸਰਕਾਰ ਹੀ ਨਹੀਂ ਇਕੱਠੀ ਹੁੰਦੀ ਸੀ ਇੱਥੇ ਤਾਂ ਇਕੱਠੇ ਕੀ ਆਉਣਾ ਨਾ ਚਾਰ ਇੱਧਰ ਨੂੰ ਹੁੰਦੇ ਸੀ ਪੰਜ ਉਧਰ ਨੂੰ ਹੁੰਦੇ ਸੀ ਸੋ ਉਹਨਾਂ ਤੇ ਯਕੀਨ ਨਾ ਕਰਿਓ ਤੁਰੇ ਫਿਰਦੇ ਆ ਪਰ ਇਹ ਐ ਲੋਕਤੰਤਰ ਐ ਲੋਕਤੰਤਰ ਐ ਤੁਸੀਂ ਮਰਜ਼ੀ ਦੇ ਮਾਲਕ ਹੋ ਮੈਂ ਤੁਹਾਨੂੰ ਕਿਵੇਂ ਕਹਿ ਸਕਦਾ ਵੀ ਮੈਨੂੰ ਹੀ ਵੋਟਾਂ ਪਾਓ मर्जी है तोड़ी पर घो घट थी वोट जिसे जाती है सही जगह पर तो पहुंचे आज चंडीगढ़ वोटा देख लिया मेयर वाला तो वीडियो देखी है जी चंडीगढ़ दिया, छत्ती वोटा गिनिया किमें गि जा रही छत्ती वोटा सुप्रीम कोर्ट ने देखी जदों वो बंदा बुलाया प्रजाइडिंग अफसर किमें वोटा पा रहा ਵੋਟਾਂ ਗਿਣ ਕੇ ਮੇਰੇ ਅਸੀਂ ਕੈਮਰੇ ਕਣੀ ਦੇਖ ਕੇ ਵੋਟਾਂ ਕੱਟੀ ਜਾਂਦਾ ਸੀ 8 ਵੋਟਾਂ ਕੱਟਤੀਆਂ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਕਿਹਾ 8 ਦੀਆਂ 8 ਏ ਕੋਈ ਗਲਤੀ ਨਹੀਂ ਸੀ 8 ਦੀਆਂ 8 ਆਮ ਆਦਮੀ ਪਾਰਟੀ ਦੇਆਂ ਸੀ ਚਲੋ ਗਿਣੋ ਇਹਨਾਂ ਨੂੰ ਗਿਣਗੇ ਚੰਡੀਗੜ੍ਹ ਆਪਣਾ ਮੇਅਰ ਬਣ ਗਿਆ ਜੀ ਦੇਖ ਲੋ ਐਸਐਸਪੀ ਚੰਡੀਗੜ੍ਹ ਪਹਿਲੀ ਪੰਜਾਬ ਕੈਡਰ ਚ ਹੁੰਦਾ ਹੈ। ਸੋ ਚੰਡੀਗੜ੍ਹ 'ਚ ਸਾਡਾ ਪਰੇ ਕਟੋਕਟ ਮੈਂ ਕਹਿੰਨਾ ਚਾਹੇ ਅਸੀਂ ਹਾਰ ਵੀ ਜਾਂਦੇ ਕੋਈ ਗੱਲ ਨਹੀਂ। ਪਠਾਨਕੋਟ ਚੋਂ ਐਮਐਲਏ ਜਿਹੜਾ ਹੈ ਬੀਜੇਪੀ ਦਾ ਹੈ। ਅਸੀਂ ਥੋੜੇ ਫਤਵੇ ਨੂੰ ਸਿਰ ਮੱਥੇ ਲੈਨੇ ਆਂ। ਵੋਟਾਂ ਤਾਂ ਸਹੀ ਗਿਣ ਲਓ ਯਾਰ। ਸਹੀ ਗਿਣ ਕੇ ਅਸੀਂ ਹਾਰ ਕੇ ਨੋ ਪ੍ਰੋਬਲਮ। ਐਂ ਥੋੜੀ ਕਰੋਗੇ ਕਿ ਇਦਾਂ ਲਈ ਬੋੜੇ ਇਦਨੂੰ ਕਰਤੀ ਇਦਨੂੰ ਕੱਟਤੀ ਇਦਨੂੰ ਘੱਟਤੀ ਇਦਨੂੰ ਨਹੀਂ ਨਹੀਂ ਕਰਦਾ। ये थोड़ी होंगे हाँ वाले हाँ कहे ना वाले ना कहें हाँ वालों की जीत हुई हाँ वालों की जीत हुई बिल पास ले ला डेमोक्रेसी थोड़ी है यार सो कृपा करके तुम यंग जनरेशन है काफ़ी मैं नजर आ रहे थोड़ा जरूर सोचो इस बारे वोट जिन्हों मर्जी पाओ पर थोड़ी वोट सही पहुंच रही है उत्तर फिर चंगे बंद वोटा पाओ आपदों वोटा पाओ जो थोड़ा दुख दर्दते हो ਹੁਣ ਉਹ ਚਮਰੌੜ ਦੀ ਗੱਲ ਚੱਲੀ ਧਾਰਕਲਾਂ ਦੀ ਗੱਲ ਚੱਲੀ ਜਿਹੜਾ 206 ਮੈਗਾਵਾਟ ਦਾ ਆਪਾਂ ਬਣਾ ਰਹੇ ਹਾਂ ਇੱਥੇ ਡੈਮ ਉਹਦੀ ਗੱਲ ਚੱਲੀ ਉਹ ਚੋਂ ਨਹਿਰਾਂ ਨਿਕਲ ਗਈਆਂ ਗੱਲ ਚੱਲੀ ਤੁਸੀਂ ਸ਼ਰਤ ਲਾ ਲਓ ਥੋੜੇ ਐਮਪੀ ਨੂੰ ਬੁਲਾ ਲਓ ਉਹਨੂੰ ਜੇ ਧਾਰਕਲਾਂ ਦਾ ਪਤਾ ਹੋਵੇ ਤਾਂ ਦੱਸ ਦੇ ਮੈਨੂੰ ਕੀ ਧਾਰਕਲਾਂ ਕੀ ਹੈ ਚਮਰੌੜ ਕੀ ਹੈ ਤੁਸੀਂ ਬੰਦੇ ਹੀ ਉਹ ਚੁਣ ਲਿਆ ਜਿਹਦਾ ਜਿਹਦਾ ਲਿੰਕ ਹੀ ਹੈ ਨਹੀਂ ਤੁਹਾਡੇ ਨਾਲ ਜਿਹਦਾ ਤੁਹਾਡੇ ਨਾਲ ਕੋਈ ਸਬੰਧ ਹੀ ਹੈ ਨਹੀਂ ਨਾ ਤੁਹਾਡੀਆਂ ਸਮੱਸਿਆਵਾਂ ਨਾਲ ਬੈਂਟੀ ਵੈਨਾ ਚ ਰਹਿਣਾ ਤਿੰਨ ਚਾਰ ਘੰਟੇ ਅਸਲੀ ਫੇਸ ਹੁੰਦਾ ਹੈ ਬਾਕੀ ਸਾਰੀ ਫਾਊਂਡੇਸ਼ਨ ਲਾ ਕੇ ਮੇਕਅੱਪ ਚ ਹੁੰਦੇ ਮੈਂ ਵੀ ਰਿਆਂ ਹਾਂ ਉਸੇ ਕੰਮ 'ਚ ਮੈਨੂੰ ਪਤਾ ਇਸ ਗੱਲ ਦਾ ਮੈਨੂੰ ਵੀ ਪਹਿਲਾਂ ਕਹਿੰਦੇ ਰਹੇ ਆ ਕਿੱਧਰ ਫਸ ਗਿਆ ਤੂੰ ਕਿੱਧਰ ਗਲੀਆਂ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਆ ਆ ਜਾ ਇੱਧਰ ਬੰਬੇ ਨਜ਼ਾਰੇ ਨੇ ਨਾਲੇ ਪੈਸੇ ਮਿਲਦੇ ਨੇ ਨਾਲ ਤਾੜੀਆਂ ਇੱਧਰ ਨਾ ਪੈਸੇ ਨੇ ਨਾਲ ਗਾਲਾਂ ਗਾਲਾਂ ਤੇ ਰੋਝੇ ਘਟੀਆਂ ਮੈਨੂੰ ਕਦੇ ਮਜੀਠੀਆ ਲੱਗਿਆ ਹੁੰਦਾ ਕਦੇ ਉਹਦੀ ਭੈਣ ਲੱਗੀ ਹੁੰਦੀ ਹੈ ਕਦੇ ਉਹਦਾ ਸਾ ਜੀਜਾ ਲੱਗਿਆ ਹੁੰਦਾ ਕਦੇ ਬਾਜ ਬਿਹੋਰੀ ਲੱਗੇ ਹੁੰਦੇ ਗਾਲੇ ਘੜੇ ਮੈਨੂੰ ਮੈਨੂੰ ਹੀ ਗਾਲਾਂ ਮੈਂ ਕੀ ਮਾੜਾ ਕਰਤਾ ਯਾਰ ਮੈਨੂੰ ਦੱਸੋ ਤਾਂ ਸਹੀ ਸਿਰਫ ਇੱਕੋ ਹੀ ਗੱਲ ਹੈ ਫਰਸਟ੍ਰੇਸ਼ਨ ਦਾ ਇੱਕੋ ਹੀ ਪੰਗਾ ਹੈ ਉਹਨਾਂ ਨੂੰ ਇੱਕੋ ਗੱਲ ਹਾজম ਨਹੀਂ ਹੋ ਰਹੀ ਕਿ ਇੱਕ ਸਤੌਜ ਪਿੰਡ ਦੇ ਇੱਕ ਛੋਟੇ ਜਿਹੇ ਪਿੰਡ ਦੇ ਮੱਜਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਚ ਤਾਰੀਆਂ ਲਾਉਣ ਵਾਲਾ ਸਾਈਕਲ ਤੇ ਸਾਈਕਲ ਤੇ ਜਾ ਕੇ 10ਵੀਂ ਕਰਨ ਵਾਲਾ ਪਲੱਸ 1 ਪਲੱਸ 2 ਬੀਕਮ ਬੀਕਮ ਟੂ ਬੀਕਮ ਦੇ ਵਿੱਚ ਬਸਾਂ ਦੀਆਂ ਛੱਤਾਂ ਤੇ ਬਹਿਣ ਵਾਲਾ ਸਾਡੀ ਕੁਰਸੀ ਤੇ ਕਿਉਂ ਬਹਿ ਗਿਆ ਬੱਸ ਆਪਨੇ ਹੋਰ ਕੋਈ ਬੰਦਾ ਉਹਨਾਂ ਨੂੰ ਐ ਹੁੰਦਾ ਕਿ ਅਸੀਂ ਉਹੀ ਬਣਦੇ ਹੁੰਨੇ ਆ ਸਾਡੀ ਵਾਰੀ ਹੁੰਦੀ ਐ ਉਹ ਵਾਰੀਆਂ ਤੁਸੀਂ ਤੋੜਤੀਆਂ ਮੈਂ ਕੀ ਕਰਾਂ ਭਈ ਮੇਰਾ ਕਸੂਰ ਐ ਸੋ ਮੈਂ ਤਾਂ ਜੇ ਮੈਨੂੰ ਮੌਕਾ ਮਿਲ ਗਿਆ ਹੁਣ ਮੈਂ ਤਾਂ ਇਹ ਸੋਚਦਾ ਭਵੰਤਮਾਨਾ ਇਹ ਤੋਂ ਵੱਡਾ ਰੱਬ ਤੈਨੂੰ ਮੌਕਾ ਨਹੀਂ ਦੇ ਸਕਦਾ ਜੇ ਹੁਣ ਵੀ ਤੂੰ ਲੋਕਾਂ ਦੇ ਘਰੇ ਬੁਝਦੇ ਦੀਵੇ ਨਾ ਜਗਾਏ ਜੇ ਹੁਣ ਵੀ ਬੁਝਦੇ ਚੁੱਲਿਆਂ 'ਚ ਅੱਗ ਨਾ ਮਚਾਈ ਜੇ ਹੁਣ ਵੀ ਪੰਜਾਬੀਆਂ ਦੀ ਤਰੱਕੀ ਨਾ ਕਰਾਈ ਫਿਰ ਤੇ ਇਥੋਂ ਵੱਡਾ ਪਾਪੀ ਵੀ ਨਹੀਂ ਹੋਣਾ ਕੋਈ ਯਾਰ ਫਿਰ ਮੈਂ ਤਾਂ ਰੋਜ਼ ਦਿਨ ਰਾਤ ਕਹਿਣਾ ਮੈਂ ਕਿ ਪ੍ਰਮਾਤਮਾ ਮੈਥੋਂ ਇਹੇ ਕੰਮ ਕਰਾ ਲਈ ਜਿਹਦੇ ਨਾਲ ਤਰੱਕੀਆਂ ਹੋ ਜਾਣ ਬਸ ਬੜੇ ਨੁਕਸ ਕਰਦੇ ਆ ਲੋਕ ਸਰਕਾਰਾਂ ਚ ਆਂ ਕਿਉਂ ਕਰਤਾ ਆਂ ਕਿਉਂ ਕਰਤਾ ਐਂ ਕਿਉਂ ਕਰਤਾ ਐਂ ਕਿਉਂ ਕਰਤਾ ਆ ਨਹੀਂ ਐ ਨਹੀਂ ਹੁੰਦਾ ਹੁੰਦਾ ਸਰਕਾਰਾਂ ਸੱਚੀ ਨੀਅਤ ਵਾਲੇ ਬੰਦੇ ਚਲਾਉਂਦੇ ਨੇ ਜਦੋਂ ਸਰਕਾਰਾਂ ਚ ਉਤੇ ਉੱਠਦਾ ਵੀ ਹੈ ਵਿਰੋਧ ਵੀ ਉੱਠਦਾ ਕੋਈ ਗੱਲ ਨਹੀਂ ਚੱਲਾਂਗੇ ਪਰ ਮੇਰਾ ਮਕਸਦ ਅੱਜ ਇਹ ਹੈ ਤੁਸੀਂ ਤਰੱਕੀ ਕਰੋ ਤੁਸੀਂ ਲੈ ਕੇ ਆਓ ਮੇਰੇ ਕੋਲੇ 2 ਯੂਨਿਟ ਦੀ ਪਰਮਿਸ਼ਨ ਮੈਂ 3 ਦੀ ਪਰਮਿਸ਼ਨ ਦੇਵਾਂਗਾ ਪਰ ਮੇਰੇ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਬਸ ਮੇਰਾ ਇੱਕ ਕੋਈ ਮਕਸਦ ਹੈ ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓਗਾ